ਰਾਜਾ ਵੜਿੰਗ ਦੀ ਗੱਲ ਕਰਦੇ ਹੋ, ਉਹ ਹੰਕਾਰਿਆ ਹੋਇਆ ਇਨਸਾਨ ਹੈ। ਬਾਬਾ ਸਾਹਿਬ ਅੰਬੇਡਕਰ ਸਾਹਿਬ ਦੀ ਫੋਟੋ ਚਰਨਾਂ ਦੇ ਵਿੱਚ ਆਪਣੇ ਪੈਰਾਂ 'ਚ ਸੁੱਟਣੀ, ਤਾਂ ਇਸ ਤੋਂ ਵੱਡਾ ਹੋਰ ਅਪਮਾਨ ਕੀ ਹੋ ਸਕਦਾ? ਇਹ ਤਾਂ ਮੇਰੇ ਦਲਿਤ ਸਮਾਜ ਨੂੰ ਦੇਖਣਾ ਚਾਹੀਦਾ ਵਾ, ਜਿਹੜੇ ਕਾਂਗਰਸ ਕਾਂਗਰਸ ਜਪਦੇ ਰਹਿੰਦੇ ਆ। ਬਾਬਾ ਸਾਹਿਬ ਅੰਬੇਡਕਰ ਸਾਹਿਬ ਦੀ ਫੋਟੋ ਲਾਈ ਆ, ਪਰ ਉਹਨਾਂ ਦੇ ਦੱਸੇ ਹੋਏ ਪੁਰਨੇ ਤੇ ਚੱਲੇ ਨਹੀਂ, ਕਿਉਂਕਿ ਉਹਨਾਂ ਨੇ ਕਿਹਾ ਸੀ ਵੋਟਾਂ ਤੋਂ ਪਹਿਲਾਂ ਕਿ ਐਸਸੀ ਸਮਾਜ ਦਾ ਡਿਪਟੀ ਸੀਐਮ ਬਣਾਵਾਂਗੇ। ਅੱਜ ਢਾਈ ਸਾਲ ਨਿਕਲ ਗਏ, ਡਿਪਟੀ ਸੀਐਮ ਕਿੱਥੇ ਆ? ਉਹ ਇਹ ਬਰਦਾਸ਼ਤ ਨਹੀਂ ਕਰ ਸਕਦੇ ਵੀ ਕੋਈ ਐਸਸੀ ਜਿਹੜਾ ਵਾ ਆਪਣੇ ਬਲਬੂਤੇ ਤੇ ਚੋਣ ਲੜ ਸਕੇ। ਇਸ ਕਰਕੇ ਪ੍ਰਸ਼ਾਸਨ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਇੱਕ ਪਰਸੈਂਟ ਵੀ ਜਿਹੜਾ ਸਹਿਯੋਗ ਆ, ਉਹ ਮੈਨੂੰ ਨਹੀਂ ਦਿੱਤਾ ਜਾ ਰਿਹਾ। ਮੇਰੇ ਸਮਾਜ ਨਾਲ ਹਾਲ ਧੱਕੇਸ਼ਾਹੀ ਹੋ ਰਹੀ ਆ। ਅੱਠ ਅੱਠ ਨੌ ਨੌ ਹਜ਼ਾਰ 'ਚ ਗੰਦ ਚੁੱਕ ਰਹੇ ਆ ਸੀਵਰੇਜ ਦੇ ਵਿੱਚ, ਦੇਖੋ ਉਹਨਾਂ ਦੀ ਮੌਤ ਹੋ ਜਾਂਦੀ ਆ, ਕੋਈ ਉਹਨਾਂ ਨੂੰ ਮੈਡੀਕਲ ਨਹੀਂ ਮਿਲ ਰਿਹਾ। ਇਹਨਾਂ ਨੇ ਗੱਲ ਕਰੀ ਸੀ ਕਿ ਅਸੀਂ ਪੱਕੇ ਕਰਾਂਗੇ ਮੁਲਾਜ਼ਮ, ਓਵਰ ਏਜ ਵਾਲੇ ਸਾਰੇ ਤਰ੍ਹਾਂ ਤਰ੍ਹਾਂ ਕਰਦੇ ਆ। ਆਮ ਆਦਮੀ ਪਾਰਟੀ ਦੀ ਗੱਲ ਕਰ ਰਹੇ ਹੋ, ਕਿੰਨੇ ਵੱਡੇ ਵੱਡੇ ਵਾਅਦੇ ਕਰੇ ਸੀ, "ਵਲੰਟੀਅਰ ਕੋ ਹਮ ਦੇਂਗੇ ਜੀ ਟਿਕਟ।" ਹੁਣ ਉਹਨਾਂ ਨੂੰ ਪੁੱਛੋ ਜਾ ਕੇ ਕਿਹੜੇ ਵਲੰਟੀਅਰ ਨੂੰ ਦਿੱਤੀ ਆ। ਕੋਈ ਕਾਂਗਰਸ ਚੋਂ ਜਾ ਕੇ ਲਿਆ ਰਹੇ, ਕੋਈ ਬੀਜੇਪੀ ਚੋਂ ਲਿਆ ਰਹੇ ਆ, ਕੋਈ ਅਕਾਲੀ ਦਲ ਚੋਂ ਲਿਆ ਰਹੇ। ਦੇਖੋ ਜਲੰਧਰ ਦੇ ਵਿੱਚ ਦੇਖੋ, ਫਤਿਹਗੜ੍ਹ ਸਾਹਿਬ ਤੋਂ ਦੇਖੋ, ਉਹਨਾਂ ਨੂੰ ਟਿਕਟਾਂ ਦੇ ਰਹੇ ਆ। ਉਹ ਕਹਿੰਦੇ ਪਤਾ ਨਹੀਂ ਇਹਨਾਂ ਨੇ ਪੰਜਾਹ ਸਾਲ ਐਮਐਲਏ ਬਣੇ ਰਹਿਣਾ ਵਾ। ਤਾਂ ਇਹ ਤਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦਾ ਸੰਵਿਧਾਨ ਆ, ਜਿਹੜਾ ਕਿ ਪੰਜ ਸਾਲ ਬਾਅਦ ਫਿਰ ਲੋਕਾਂ ਦੀ ਕਚਹਿਰੀ 'ਚ ਆਉਣਾ ਪੈਣਾ ਵਾ ਔਰ ਲੋਕ ਉਹਨਾਂ ਨੂੰ ਜਵਾਬ ਦੇਣਗੇ ਵੀ ਪੰਜ ਸਾਲ 'ਚ ਤੁਸੀਂ ਕਰਿਆ ਕੀ। ਹਸਪੀਟਲ 'ਚ ਜਾਓ, ਸਿਵਲ ਹਸਪੀਟਲ 'ਚ ਇੱਕ ਇੱਕ ਬੈੱਡ ਤੇ ਦੋ ਦੋ ਮਰੀਜ਼ ਪਏ ਹੁੰਦੇ ਆ। ਕੋਈ ਉੱਥੇ ਡਾਕਟਰ ਦਾ ਵਧੀਆ ਪ੍ਰਬੰਧ ਨਹੀਂ ਆ, ਕੋਈ ਉੱਥੇ ਨਰਸ ਦਾ ਪ੍ਰਬੰਧ ਨਹੀਂ ਆ, ਕੋਈ ਸਫਾਈ ਦਾ ਪ੍ਰਬੰਧ ਨਹੀਂ ਆ। ਇਹਨਾਂ ਨੂੰ ਪੁੱਛੋ ਤਾਂ ਇਹ ਜਵਾਬ ਤਾਂ ਦੇਣ ਕਿ ਅੱਜ ਪ੍ਰਾਈਵੇਟ ਸਕੂਲਾਂ 'ਚ ਸ਼ਰੇਆਮ ਲੁੱਟ ਹੋ ਰਹੀ ਆ। ਉਹ ਭਾਵੇਂ ਜਿਹੜੀ ਮਰਜ਼ੀ ਚੀਜ਼ ਨੂੰ, ਵਰਦੀ ਲੈ ਲਓ, ਸਕੂਲ ਚੋਂ ਦੇਣੀ ਆ, ਕਾਪੀ ਕਿਤਾਬਾਂ ਲੈ ਲਓ, ਸਕੂਲ ਚੋਂ ਦੇਣੀ, ਮਤਲਬ ਹਰ ਚੀਜ਼ ਉਹ ਸਪੈਸ਼ਲ ਕਹੀ ਜਾਂਦੀ ਆ ਔਰ ਫੀਸਾਂ ਜਿਹੜੀ ਆ ਅਸਮਾਨ ਛੂਹ ਰਹੀ ਆ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਲੇਕਿਨ ਸਿਆਸੀ ਪਾਰਟੀ ਦਾ ਘਮਾਸਾਨ ਜਾਰੀ ਹੈ। ਗੱਲ ਕੀਤੀ ਜਾਵੇ Ludhiana ਸ਼ਹਿਰ ਦੇ ਵਿੱਚ ਅਮਿਤ ਸ਼ਾਹ ਜਦੋਂ ਪਹੁੰਚਦੇ ਨੇ ਤੇ ਕਾਂਗਰਸ ਨੂੰ ਘੇਰਦੇ ਤੇ ਆਮ ਆਦਮੀ ਪਾਰਟੀ ਨੂੰ ਘੇਰਦੇ ਨੇ, ਲੇਕਿਨ ਆਮ ਆਦਮੀ ਪਾਰਟੀ ਲਗਾਤਾਰ ਕਾਂਗਰਸ ਨੂੰ ਘੇਰਦੀ ਹੈ ਤੇ ਬੀਜੇਪੀ ਨੂੰ ਘੇਰਦੀ ਹੈ। ਐਦਾਂ ਹੀ ਵਿਰੋਧ ਚੱਲਦਾ ਰਹਿੰਦਾ ਤੇ ਲੋਕ ਜਿਹੜੇ ਮੂਰਖ ਰਹਿੰਦੇ ਨੇ ਤੇ ਲੋਕਾਂ ਨੂੰ ਮੂਰਖ ਬਣਾ ਕੇ ਲੋਲੀਪੋਪ ਦੇ ਕੇ ਸੱਤਾ ਹਾਸਲ ਕੀਤੀ ਜਾਂਦੀ ਹੈ। ਨਾਰਾ ਬਹੁਤ ਸੋਹਣਾ ਹੁੰਦਾ ਵਾ, ਚਾਰ ਸੌ ਪਾਰ। ਅਧਰੋਂ ਦੀ ਇੰਡੀਆ ਗਠਬੰਧਨ ਕਰਕੇ ਇਹ ਕਿਹਾ ਜਾਂਦਾ ਕਿ ਨਵੀਂ ਪਾਰਟੀ ਦੀ ਨਵੀਂ ਸਰਕਾਰ ਬਣਾਈ ਜਾਊਗੀ, ਸਾਰੇ ਰਲ ਮਿਲ ਕੇ ਬਣਾਵਾਂਗੇ ਸਰਕਾਰ। ਲੇਕਿਨ ਐਸਸੀ ਸਮਾਜ ਜਿਹਨੂੰ ਕਿਹਾ ਜਾ ਜਾ ਸਕਦਾ ਵਾ ਕਿ ਐਸਸੀ ਸਮਾਜ ਉਹ ਸਮਾਜ ਹੈ ਜੋ ਹਮੇਸ਼ਾ ਆਪਣੇ ਵਰਗ ਦੀ ਮੰਗ ਕਰਦਾ ਹੈ ਤੇ ਆਪਣੇ ਕੈਂਡੀਡੇਟ ਦੀ ਮੰਗ ਕਰਦਾ ਹੈ। ਨਰੇਸ਼ ਸਿੰਘ ਆ ਸਾਡੇ ਨਾਲ ਮੌਜੂਦ ਹੈ। ਮੇਰੇ ਹੱਥ 'ਚ ਮੈਨੀਫੈਸਟੋ ਹੈ, ਤੁਹਾਨੂੰ ਦਿਖਾ ਰਿਹਾ ਵਾਂ, ਜਿਨ੍ਹਾਂ ਦਾ ਚੋਣ ਨਿਸ਼ਾਨ ਬੈਟ ਹੈਗਾ ਵਾ। ਲੇਕਿਨ ਬਹੁਤ ਵਧੀਆ ਇਹਨਾਂ ਨੇ ਜਿਹੜੇ ਮੈਨੀਫੈਸਟੋ ਜਿਹੜੀ ਚੀਜ਼ਾਂ ਲਿਖੀਆਂ ਨੇ, ਉਹ ਵੀ ਤੁਹਾਨੂੰ ਜਾਣੂ ਜ਼ਰੂਰ ਕਰਾਵਾਂਗੇ, ਗੱਲਬਾਤ ਵੀ ਕਰਿਆ। ਧੀਂਗਾ ਸਾਹਿਬ, ਸਭ ਤੋਂ ਪਹਿਲੇ ਇੱਕ ਵੱਡਾ ਸਵਾਲ ਹੈ ਸਕੂਲ ਮਾਫੀਆ। ਤੁਹਾਡੇ ਮੈਨੀਫੈਸਟੋ ਦੇ ਵਿੱਚ ਸਭ ਤੋਂ ਪਹਿਲੀ ਵੱਡੀ ਲਾਈਨ ਹੈ ਸਕੂਲ ਮਾਫੀਆ ਤੇ ਸਕੂਲ ਵਰਦੀ ਸਟੇਸ਼ਨਰੀ ਦਾ। ਇਹ ਕਿਸ ਤਰ੍ਹਾਂ ਇੱਕ ਐਮਪੀ ਬਣਨ ਤੋਂ ਬਾਅਦ ਕਿਸ ਤਰ੍ਹਾਂ ਠੱਲ ਪਾ ਲਓਗੇ? ਕਿ ਤੁਹਾਨੂੰ ਲੱਗਦਾ ਹੈ ਕਿ ਲੋਕ ਸਭਾ ਦੇ ਵਿੱਚ ਇਹ ਬਿੱਲ ਪਾਸ ਹੋ ਜਾਣਗੇ?
ਦੇਖੋ ਵਿਸ਼ਾਲ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦਾ ਮੈਂ ਕਿ ਤੁਸੀਂ ਬਹੁਤ ਵਧੀਆ ਸਵਾਲ ਪੁੱਛਿਆ ਵਾ।
ਜਿਹੜੀ ਮੌਜੂਦਾ ਪਾਰਟੀ ਆ, ਉਹਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੀ ਫੋਟੋ ਤਾਂ ਲਾਈ ਹੈ, ਭਗਤ ਸਿੰਘ ਜੀ ਦੀ ਫੋਟੋ ਤਾਂ ਲਾਈ ਆ, ਪਰ ਉਹਨਾਂ ਦੀ ਕਹੀ ਹੋਈ ਗੱਲ ਦੇ ਉੱਤੇ ਪਹਿਰੇਦਾਰੀ ਨਹੀਂ ਕਰ ਰਹੀ।
ਬਿਲਕੁਲ, ਹੂੰ ਹੂੰ
ਉਹਦੇ ਤੁਸੀਂ ਇਹਦੇ ਵਿੱਚ ਦੇਖਿਆ ਚੋਣ ਮੈਨੀਫੈਸਟੋ ਦੇ ਵਿੱਚ ਕਿ ਅੱਜ ਪ੍ਰਾਈਵੇਟ ਸਕੂਲਾਂ 'ਚ ਸ਼ਰੇਆਮ ਲੁੱਟ ਹੋ ਰਹੀ ਆ।
ਹੂੰ
ਉਹ ਭਾਵੇਂ ਜਿਹੜੀ ਮਰਜ਼ੀ ਚੀਜ਼ ਨੂੰ ਵਰਦੀ ਲੈ ਲਓ ਸਕੂਲ 'ਚੋਂ ਦੇਣੀ ਹੈ, ਕਾਪੀ ਕਿਤਾਬਾਂ ਲੈ ਲਓ ਸਕੂਲ 'ਚੋਂ ਦੇਣੀ, ਮਤਲਬ ਹਰ ਚੀਜ਼ ਉਹ ਸਪੈਸ਼ਲ ਕਹੀ ਜਾਂਦੀ ਆ। ਔਰ ਫੀਸਾਂ ਜਿਹੜੀ ਆ ਅਸਮਾਨ ਛੂ ਰਹੀ ਆ, ਤੇ ਗਰੀਬ ਆਦਮੀ ਕਿਵੇਂ ਆਪਣੇ ਬੱਚੇ ਨੂੰ ਪੜ੍ਹਾਏਗਾ?
ਹੂੰ ਇਹ ਤਾਂ ਵੱਡੀ ਪਾਰਟੀ ਹੈ, ਦਿੱਲੀ ਤੋਂ ਆ ਕੇ ਪੰਜਾਬ ਦੇ ਵਿੱਚ ਆਈ ਹੈ ਤੇ ਇਹ ਕਹਿੰਦੀ ਹੈ ਕਿ ਅਸੀਂ ਸਕੂਲ ਆਫ ਫੈਮਿਨੈਸ ਦੇ ਤੇ ਹਰ ਜ਼ਿਲ੍ਹੇ, ਹਰ ਗਲੀ ਗਲੀ ਦੇ ਵਿੱਚ, ਹਰ ਜ਼ਿਲ੍ਹੇ ਦੇ ਵਿੱਚ ਸਰਕਾਰੀ ਸਕੂਲ ਐਸੇ ਦੇਤੇ ਨੇ ਜਿੱਥੇ ਫ੍ਰੀ ਦੀ ਸਿੱਖਿਆ ਦਿੱਤੀ ਜਾਊਗੀ, ਘੱਟ ਰੇਟ ਤੇ ਸਿੱਖਿਆ ਦਿੱਤੀ ਜਾਊਗੀ। ਦਿੱਲੀ ਦਾ ਮਾਡਲ ਪੰਜਾਬ ਬਣਾ ਦਿੱਤਾ ਗਿਆ। ਫਿਰ ਪੰਜਾਬ ਕਿੱਥੇ ਖੜ ਗਿਆ ਫਿਰ ਆ ਕੇ?
ਦੇਖੋ, ਇਹ ਤਾਂ ਸਾਰੀਆਂ ਕਹਿਣ ਦੀਆਂ ਗੱਲਾਂ ਵਾ। ਬਹੁਤ ਵੱਡੇ ਵੱਡੇ ਸੁਪਨੇ ਦਿਖਾਏ ਸੀ। ਜੋ ਕੇਜਰੀਵਾਲ ਸਾਹਿਬ ਹੈ, ਉਹਨਾਂ ਨੇ ਦਿੱਲੀ ਮਾਡਲ ਲਿਆਉਣ ਦੀ ਗੱਲ ਕਰੀ ਸੀ, ਬਾਬਾ ਸਾਹਿਬ ਅੰਬੇਡਕਰ ਸਾਹਿਬ ਦੀ ਫੋਟੋ ਲਾਈ ਆ, ਪਰ ਉਹਨਾਂ ਦੇ ਦੱਸੇ ਹੋਏ ਪੁਰਨੇ ਤੇ ਚੱਲੇ ਨਹੀਂ, ਕਿਉਂਕਿ ਉਹਨਾਂ ਨੇ ਕਿਹਾ ਸੀ ਵੋਟਾਂ ਤੋਂ ਪਹਿਲਾਂ ਕਿ ਐਸਸੀ ਸਮਾਜ ਦਾ ਡਿਪਟੀ ਸੀਐਮ ਬਣਾਵਾਂਗੇ।
ਹੂੰ ਹੂੰ ਬਿਲਕੁਲ।
ਅੱਜ ਢਾਈ ਸਾਲ ਨਿਕਲ ਗਏ, ਡਿਪਟੀ ਸੀਐਮ ਕਿੱਥੇ ਆ?
ਸਰਕਾਰ ਵੀ ਲੰਘ ਜਾਣੀ ਹੈ, ਡਿਪਟੀ ਸੀਐਮ ਤਾਂ ਵੀ ਨਹੀਂ ਆਣਾ,
ਕਿਉਂਕਿ ਐਸਸੀਆਂ ਨਾਲ ਭੇਦਭਾਵ ਹੋ ਰਿਹਾ ਵਾ।
ਹੂੰ
ਔਰ ਅੱਜ ਵੀ ਹੋਈ ਆ। ਕੱਲ ਇੱਕ ਰੈਲੀ ਕੱਢੀ ਗਈ ਮੇਰੇ ਵੱਲੋਂ, ਮੈਂ ਚੋਣ ਕਮਿਸ਼ਨਰ ਸਾਹਿਬ ਕੋਲੋਂ ਉਹਦੀ ਪਰਮਿਸ਼ਨ ਵੀ ਲਈ ਸੀ, ਪਰ ਇੱਕ ਵੀ ਸਿੰਗਲ ਪੁਲਿਸ ਵਾਲਾ ਸਾਡੇ ਕਿਸੇ ਰੂਟ ਤੇ ਨਹੀਂ ਲਾਇਆ ਗਿਆ।
ਹੂੰ ਹੂੰ ਲਾਣਗੇ ਕਿਉਂ ਧੀਂਗਾਂ ਸਾਹਿਬ? ਉਧਰ ਗ੍ਰਹਿ ਮੰਤਰੀ ਅਮਿਤ ਸ਼ਾਹ ਆ ਗਏ, ਤੁਹਾਨੂੰ ਕਿਹਨੇ ਦੇਖਣਾ? ਆਜ਼ਾਦ ਉਮੀਦਵਾਰ ਨੂੰ ਦੇਖੂਗਾ ਕੌਣ? ਆਜ਼ਾਦ ਉਮੀਦਵਾਰ ਅਗਰ ਬਾਈ ਖੁਦਾ ਜਿੱਤ ਵੀ ਗਿਆ ਤਾਂ ਡਿਪਟੀ ਕਮਿਸ਼ਨਰ ਨੇ ਆ ਕਹਿਣਾ ਕਿ ਇਸ ਸਮੇਂ ਤੇ ਇਹਨੂੰ ਸਿਕਿਉਰਿਟੀ ਦੇ ਦਿੰਦੇ ਤਾਂ ਅੱਜ ਨੂੰ ਸਾਡੀ ਬੁੱਕਤ ਵੀ ਪੈ ਜਾਂਦੀ। ਤੁਹਾਨੂੰ ਸਿਕਿਉਰਿਟੀ ਦੇਣ ਦਾ ਮਤਲਬ ਹੀ ਤੁਹਾਡੇ ਨਾਲ ਇੱਕ ਗਨਮੈਨ ਦੇ ਤਾਂ ਦਿੱਤਾ ਵਾ, ਉਹੀ ਬਹੁਤ ਹੈ।
ਦੇਖੋ, ਜੇ ਉਹ ਅਮਿਤ ਸ਼ਾਹ ਜੀ ਦਾ ਆਪਣਾ ਪ੍ਰੋਟੋਕੋਲ ਆ, ਪਰ ਅੱਜ ਕੈਂਡੀਡੇਟਾਂ ਦੀ ਗੱਲ ਕਰੀਏ, ਭਾਵੇਂ ਉਹ ਬੀਜੇਪੀ ਦਾ ਕੈਂਡੀਡੇਟ ਹੈ, ਭਾਵੇਂ ਉਹ ਕਾਂਗਰਸ ਦਾ, ਭਾਵੇਂ ਆਪ ਦਾ ਵਾ, ਭਾਵੇਂ ਉਹ ਅਕਾਲੀ ਦਲ ਦਾ ਵਾ, ਮੈਂ ਵੀ ਉਹਨਾਂ ਦੇ ਬਰਾਬਰ ਆ।
ਹੂੰ ਹੂੰ ਹੂੰ
ਪ੍ਰੋਟੋਕੋਲ ਕਹਿੰਦਾ ਏ, ਇਹ ਸਾਡੇ ਦੇਸ਼ ਦਾ ਸੰਵਿਧਾਨ ਕਹਿੰਦਾ ਕਿ ਜਿੱਥੇ ਉਹ ਕੈਂਡੀਡੇਟ ਆ ਉੱਥੇ ਮੇਰੀ ਸੁਰੱਖਿਆ ਦੀ ਵੀ ਲੋੜ ਆ।
ਤੁਹਾਡੇ ਕਾਫਲੇ ਨੂੰ ਤਾਂ ਅੱਧੇ ਤੋਂ ਪੁਲ ਤੋਂ ਲੰਘਾਤਾ, ਅੱਗੇ ਤੋਂ ਥੱਲੇ ਲੰਘਾਤਾ।
ਦਲਿਤਾਂ ਨਾਲ ਧੱਕੇਸ਼ਾਹੀ ਉਹ ਬਰਦਾਸ਼ਤ ਨਹੀਂ ਕਰ ਸਕਦੇ ਵੀ ਕੋਈ ਐਸੀ ਜਿਹੜਾ ਵਾ ਆਪਣੇ ਬਲਬੂਤੇ ਤੇ ਚੋਣ ਲੜ ਸਕੇ। ਇਸ ਕਰਕੇ ਪ੍ਰਸ਼ਾਸਨ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਇੱਕ ਪਰਸੈਂਟ ਵੀ ਜਿਹੜਾ ਸਹਿਯੋਗ ਆ ਉਹ ਮੈਨੂੰ ਨਹੀਂ ਦਿੱਤਾ ਜਾ ਰਿਹਾ।
ਰਾਜਾ ਵੜਿੰਗ ਨੂੰ ਜਦੋਂ ਬਾਬਾ ਸਾਹਿਬ ਦੀ ਜਦੋਂ ਦਿੱਤੀ ਗਈ ਭੇਟ ਦਿੱਤੀ ਗਈ, ਸਪੁਰਦ ਕੀਤੀ ਗਈ ਫੋਟੋ, ਉਹ ਵੀ ਦੇਖਿਆ ਸੀ ਤੁਸੀਂ?
ਰਾਜਾ ਵੜਿੰਗ ਦੀ ਗੱਲ ਕਰਦੇ ਹੋ, ਉਹ ਹੰਕਾਰਿਆ ਹੋਇਆ ਇਨਸਾਨ ਹੈ। ਬਾਬਾ ਸਾਹਿਬ ਅੰਬੇਡਕਰ ਸਾਹਿਬ ਦੀ ਫੋਟੋ ਚਰਨਾਂ ਦੇ ਵਿੱਚ ਆਪਣੇ ਪੈਰਾਂ 'ਚ ਸੁੱਟਣੀ, ਤਾਂ ਇਸ ਤੋਂ ਵੱਡਾ ਹੋਰ ਅਪਮਾਨ ਕੀ ਹੋ ਸਕਦਾ?
ਹੂੰ ਹੂੰ
ਇਹ ਤਾਂ ਮੇਰੇ ਦਲਿਤ ਸਮਾਜ ਨੂੰ ਦੇਖਣਾ ਚਾਹੀਦਾ ਵਾ, ਜਿਹੜੇ ਕਾਂਗਰਸ ਕਾਂਗਰਸ ਜਪਦੇ ਰਹਿੰਦੇ ਆ, ਉਹਨਾਂ ਨੂੰ ਦੇਖਣਾ ਚਾਹੀਦਾ ਨੂੰ ਵੀ ਉਹ ਜਿਹੜਾ ਜਿਹਨੂੰ ਤੁਸੀਂ ਮੰਨਦੇ ਹੋ ਸਾਡਾ ਪ੍ਰਧਾਨ ਹੈ, ਜਿਹੜਾ ਕਿ ਪਹਿਲਾਂ ਮਿਨਿਸਟਰ ਵੀ ਰਿਹਾ, ਉਹਨੇ ਦਲਿਤ ਸਮਾਜ ਲਈ ਕਰਿਆ ਕੀ ਆ, ਦੱਸੇ ਤਾਂ ਸਹੀ।
ਕਈ ਤਾਂ ਸ਼੍ਰੋਮਣੀ ਅਕਾਲੀ ਦਲ ਵੀ ਜਪਦੇ ਰਹਿੰਦੇ ਨੇ।
ਭਾਵੇਂ ਇੱਕੋ ਥਾਲੀ ਦੇ ਚੱਟੇ ਬੱਟੇ ਨੇ, ਜਿਹੜੀ ਮਰਜ਼ੀ ਪਾਰਟੀ ਦੇ ਬਾਰੇ ਗੱਲ ਕਰ ਲਓ। ਕੱਲ ਰਾਜਾ ਵੜਿੰਗ ਜੀ ਉੱਥੇ ਗੱਲ ਕਰ ਰਹੇ ਸੀ, ਬੀਜੇਪੀ ਦੇ ਬਾਰੇ ਗੱਲ ਕਰ ਰਹੇ ਸੀ ਕਿ ਜੋ ਰਾਮ ਕੋ ਲਾਏ ਹਮ ਉਨਕੋ ਲਾਏਂਗੇ। ਮੋਦੀ ਸਾਹਿਬ ਵੀ ਕਹਿੰਦੇ ਆ। ਪਹਿਲੀ ਗੱਲ ਤਾਂ ਮੋਦੀ ਸਾਹਿਬ ਦੀ ਇੰਨੀ ਹਿੰਮਤ ਹੀ ਨਹੀਂ ਕਿ ਉਹ ਰਾਮ ਨੂੰ ਲਿਆਣ।
ਬਿਲਕੁਲ।
ਭਗਵਾਨ ਵਾਲਮੀਕੀ ਮਹਾਰਾਜ ਜੀ ਰਾਮ ਨੂੰ ਲੈ ਕੇ ਆਏ ਆ। ਸ਼ਾਇਦ ਰਾਜਾ ਵੜਿੰਗ ਨੇ ਵੀ ਕੱਲ ਜੋ ਬਿਆਨ ਦਿੱਤਾ ਵਾ, ਕਹਿੰਦੇ ਕੋਈ ਭਗਵਾਨ ਨਹੀਂ ਲੈ ਕੇ ਆਇਆ, ਰਾਮ ਤਾਂ ਆਪ ਭਗਵਾਨ ਸੀ।
ਜਦੋਂ ਰਮਾਇਣ ਨਾ ਲਿਖੀ ਨੇ ਰਾਮ ਅ, ਰਮਾਇਣ ਨਾ ਲਿਖੀ ਜਾਂਦੀ ਸ਼੍ਰੀ ਵਾਲਮੀਕੀ ਮਹਾਰਾਜ ਜੀ ਵੱਲੋਂ, ਤੇ ਫਿਰ ਕਿੱਥੋਂ ਪਤਾ ਲੱਗਦਾ ਪਾਤਰ ਕਿੱਥੋਂ ਪਤਾ ਲੱਗਦੇ, ਕਿੱਦਾਂ ਸਾਰੀ ਹਿਸਟਰੀ ਪਤਾ ਲੱਗਦੀ?
ਇਹ ਤਾਂ ਇਹਨਾਂ ਨੂੰ ਪੁੱਛੋ ਨਾ ਜਿਹੜੇ ਹੰਕਾਰੇ ਹੋਏ ਅੱਜ ਕੈਂਡੀਡੇਟ ਖੜੇ ਹੋਏ ਆ, ਜਿਹੜੇ ਇਹ ਗੱਲ ਮੰਨਣ ਨੂੰ ਤਿਆਰ ਨਹੀਂ। ਉਹ ਇਹ ਗੱਲ ਤਾਂ ਮੋਦੀ ਉੱਤੇ ਤਾਂ ਕਹਿ ਰਹੇ ਆ ਨੂੰ ਵੀ ਉਹ ਰਾਮ ਨੂੰ ਕਿਵੇਂ ਲੈ ਕੇ ਆਇਆ, ਪਰ ਉਹਨਾਂ ਨੇ ਆਪਣੇ ਮੂੰਹੋਂ ਇੱਕ ਵਾਰ ਵੀ ਨਹੀਂ ਕਿਹਾ ਕਿ ਭਗਵਾਨ ਵਾਲਮੀਕ ਮਹਾਰਾਜ ਨੇ ਰਮਾਇਣ ਦੀ ਰਚਨਾ ਕੀਤੀ ਔਰ ਉਹਦੇ ਕਰਕੇ ਸ੍ਰੀ ਰਾਮਚੰਦਰ ਜੀ ਆਏ। ਤਾਂ ਇਸ ਕਰਕੇ ਦਲਿਤ ਸਮਾਜ ਦਾ ਅਪਮਾਨ ਕਰ ਰਹੇ ਆ।
ਦਲਿਤ ਸਮਾਜ ਲਗਾਤਾਰ ਅਪਮਾਨ ਸਹਿੰਦਾ ਵੀ ਹੈ, ਅਪਮਾਨ ਹੁੰਦਾ ਵੀ ਹੈ। ਦਲਿਤ ਸਮਾਜ ਦੇ ਕੈਂਡੀਡੇਟ ਅਲੱਗ-ਅਲੱਗ ਪਾਰਟੀਆਂ ਨਾਲ ਤਾਲੁਕਾਤ ਵੀ ਰੱਖਦੇ ਆ। ਕਿ ਦਲਿਤ ਸਮਾਜ ਦੇ ਕੈਂਡੀਡੇਟ ਇਹ ਨਹੀਂ ਸੋਚਦੇ ਕਿ ਸਾਡਾ ਇੱਕ ਬੰਦਾ ਜਿਹੜਾ ਲੀਡਰ ਖੜਾ ਹੋ ਗਿਆ ਵਾ, ਕਿ ਅਸੀਂ ਇੱਕ ਮੁੱਠੀ ਬੰਦ ਹੋ ਕੇ ਉਹਦੇ ਵੱਲ ਹੋ ਜਾਈਏ? ਕਿਉਂ ਪਾਰਟੀਆਂ ਬਾਜ਼ੀਆਂ ਵਿੱਚ ਪੈ ਗਏ ਨੇ? ਕਿਉਂ ਇੱਕ ਆਵਾਜ਼ ਬੁਲੰਦ ਨਹੀਂ ਕਰ ਪਾਉਂਦੇ ਦਲਿਤ ਸਮਾਜ ਦੇ ਲੋਕ? ਕੀ ਉਹ ਗੁੱਫੇ ਮਿਲ ਜਾਂਦੇ ਨੇ? ਕੀ ਉੱਥੋਂ ਦੀ ਕੋਈ ਵੱਡੀ ਸ਼ੋਹਰਤ ਮਿਲ ਜਾਂਦੀ ਹੈ? ਕਿ ਆ ਨਰੇਸ਼ ਧੀਗਾਂਣ ਚਲੋ ਆਜ਼ਾਦ ਕੈਂਡੀਡੇਟ ਖੜੇ ਹੋਏ ਨੇ, ਕਿ ਉਹ ਬਾਅਦ ਜਦੋਂ ਪਾਵਰ ਚ ਆਣਗੇ ਕਿ ਉਹਨਾਂ ਨੂੰ ਇਹ ਨਹੀਂ ਹੋਊਗਾ ਕਿ ਸਾਡੀ ਕੌਮ ਦੀ ਆਵਾਜ਼ ਬੁਲੰਦ ਹੋਊਗੀ?
ਦੇਖੋ, ਜਿਹੜੇ ਪਾਰਟੀਆਂ ਦੇ ਕੋਈ ਲੀਡਰ ਆ, ਮੈਂ ਕਿਸੇ ਦਾ ਨਾਮ ਨਹੀਂ ਲੈਂਦਾ, ਉਹ ਆਪਣੇ ਤੌਰ ਤੇ ਕਿਵੇਂ ਜਾ ਰਹੇ, ਕੀ ਕਰ ਰਹੇ ਆ, ਉਹ ਮੈਂ ਸਮਝਦਾ ਉਹ ਵਧੀਆ ਤੁਹਾਨੂੰ ਬੈਟਰ ਜਵਾਬ ਦੇ ਪਾਣਗੇ।
ਨਹੀਂ, ਜਵਾਬ ਅਸੀਂ ਤੁਹਾਡੇ ਕੋਲ ਹੀ ਚਾਹੁੰਦੇ ਹਾਂ।
ਪਰ ਮੇਰਾ ਸਮਾਜ ਮੇਰੇ ਨਾਲ ਆ। ਲੁਧਿਆਣੇ ਦਾ ਜਿੰਨਾ ਵੀ ਵੋਟਰ ਆ, ਸਪੋਰਟਰ ਆ, ਜੋ ਗਰੀਬ ਆ, ਅੱਜ ਗਰੀਬ ਔਰ ਅਮੀਰ ਦੀ ਲੜਾਈ ਆ। ਜਿਹੜਾ ਲੁਧਿਆਣੇ ਦਾ ਗਰੀਬ ਹੈ, ਜਿਹੜਾ ਲੁਧਿਆਣੇ ਦਾ ਮਜ਼ਦੂਰ ਹੈ, ਜਿਹਦੀ ਕੋਈ ਬਾਤ ਨਹੀਂ ਪੁੱਛ ਰਿਹਾ, ਅੱਜ ਉਹ ਸਾਰਾ ਦਾ ਸਾਰਾ ਮੇਰੇ ਨਾਲ ਆ।
ਰਾਜਨੀਤੀ ਚ ਆਉਣ ਦੀ ਕੀ ਸੋਚ ਲਈ?
ਇਹ ਰਾਜਨੀਤੀ 'ਚ ਤਾਂ ਮੈਂ ਬਹੁਤ ਲੰਬੇ ਟਾਈਮ ਤੋਂ ਚੱਲ ਰਿਹਾ।
ਨਹੀਂ, ਚੱਲ ਤਾਂ ਰਹੇ ਹੋ, ਲੇਕਿਨ ਐਤਕੀ ਕੁਝ ਐਡਵਾਂਸ ਹੀ ਸੋਚਿਆ?
ਨਹੀਂ, ਐਡਵਾਂਸ ਵੱਡੀ ਗੱਲ ਹੈ, ਜਿਹੜੇ ਪੋਲੀਟੀਕਲ ਪਾਰਟੀਆਂ ਨੇ, ਖਾਸ ਕਰਕੇ ਦਲਿਤ ਸਮਾਜ ਨੂੰ, ਓਬੀਸੀ ਸਮਾਜ ਨੂੰ, ਮਾਈਨੋਰਿਟੀ ਨੂੰ ਪੁੱਛਦੇ ਹੀ ਨਹੀਂ ਬਿਲਕੁਲ। ਅੱਜ ਤੁਸੀਂ ਦੇਖੋ ਹਾਲ ਕੀ, ਭਿਖਾਰੀ ਬਣਾ ਕੇ ਰੱਖਤਾ। ਅੱਜ ਦਲਿਤ ਸਮਾਜ ਦੇ ਬਾਰੇ ਕਦੇ ਅੱਜ ਸੀਟਾਂ ਇੱਥੇ ਲੁਧਿਆਣੇ ਦੀਆਂ ਸੀਟਾਂ ਕੌਂਸਲਰ ਦੀਆਂ, ਇਹ ਜਿਹੜੇ ਮੇਰੇ ਸਤਿਕਾਰਯੋਗ ਵੀਰ ਐਮਐਲਏ ਬਣੇ ਸੀ, ਜਿਹੜੇ ਕਿ ਕੌਂਸਲਰ ਵੀ ਨਹੀਂ ਜਿੱਤ ਸਕਦੇ ਸੀ, ਕਿੰਨੇ ਐਮਐਲਏ ਇਹੋ ਜਿਹੇ ਵੀ ਆ, ਪਰ ਉਹ ਐਮਐਲਏ ਬਣ ਗਏ। ਅੱਜ ਉਹ ਸਾਡੇ ਵਰਗੇ ਇਹਨਾਂ ਨੂੰ ਕੋਈ ਸਮਝਦੇ ਨਹੀਂ। ਉਹ ਕਹਿੰਦੇ ਪਤਾ ਨਹੀਂ ਇਹਨਾਂ ਨੇ ਪੰਜਾਹ ਸਾਲ ਐਮਐਲਏ ਬਣੇ ਰਹਿਣਾ ਵਾ। ਤਾਂ ਇਹ ਤਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦਾ ਸੰਵਿਧਾਨ ਆ, ਜਿਹੜਾ ਕਿ ਪੰਜ ਸਾਲ ਬਾਅਦ ਫਿਰ ਲੋਕਾਂ ਦੀ ਕਚਹਿਰੀ 'ਚ ਆਉਣਾ ਪੈਣਾ ਵਾ ਔਰ ਲੋਕ ਉਹਨਾਂ ਨੂੰ ਜਵਾਬ ਦੇਣਗੇ ਨਹੀਂ ਪੰਜ ਸਾਲ 'ਚ ਤੁਸੀਂ ਕਰਿਆ ਕੀ ਆ।
ਲੇਕਿਨ ਤੁਹਾਡੀ ਪਾਰਟੀ, ਤੁਹਾਡੇ ਹੀ, ਮੈਂ ਐਸੀ ਸਮਾਜ ਦੀ ਗੱਲ ਕਰਾਂਗਾ, ਕਈ ਤੁਹਾਡੇ ਅਹੁਦੇਦਾਰ ਵੀ ਹੈਗੇ ਨੇ। ਅਹੁਦੇਦਾਰ ਅਲੱਗ-ਅਲੱਗ ਪਾਰਟੀਆਂ ਨਾਲ ਤਾਲੁਕਾਤ ਰੱਖਦੇ ਨੇ। ਹਰ ਅਹੁਦੇਦਾਰ ਆ ਸੋਚਦਾ ਕਿ ਮੈਨੂੰ ਪਾਰਟੀ ਵੱਲੋਂ ਵੱਡਾ ਸੰਰਕਸ਼ਣ ਆ ਰਿਹਾ ਵਾ। ਮੈਂ ਨਾਮ ਲੈ ਕੇ ਗੱਲ ਨਹੀਂ ਕਰਾਂਗਾ ਕਿਉਂਕਿ ਗੱਲ ਚੁੱਭ ਵੀ ਸਕਦੀ ਆ।
ਵੱਡੇ ਅਹੁਦੇ ਤੇ ਰਹਿ ਚੁੱਕੇ ਨੇ, ਤੁਹਾਡੇ ਹੀ ਪਾਰਟੀ ਦੇ ਲੀਡਰ ਨੇ, ਵੱਡੇ ਅਹੁਦੇ ਤੇ ਰਹਿ ਚੁੱਕੇ ਹੋਏ ਨੇ, ਲੇਕਿਨ ਉਹ ਲੀਡਰ ਨੇ ਵੀ ਨਹੀਂ ਸੋਚਿਆ ਕਿ ਅੱਜ ਮੈਂ ਨਰੇਸ਼ ਨਾਲ ਜੁੜ ਜਾਵਾਂਗਾ ਤੇ ਆਵਾਜ਼ ਬੁਲੰਦ ਹੋਊਗੀ, ਲੋਕ ਸਭਾ ਜਾ ਕੇ ਆਵਾਜ਼ ਬੁਲੰਦ ਕਰਨਗੇ? ਕਿ ਉਹ ਲੀਡਰ ਅੱਜ ਨਹੀਂ ਜੁੜਿਆ? ਕਿ ਅੰਦਰ ਖਾਤੇ ਦਾ ਕੁਛ ਨਾ ਕੁਛ ਪਿਆਰ ਮੁਹੱਈਆ ਕਰਾ ਸਕਦੇ ਸੀ?
ਦੇਖੋ, ਅੱਜ ਜਿੰਨਾ ਵੀ ਭਾਵੇਂ ਉਹ ਦਲਿਤ ਸਮਾਜ ਹੈ, ਵਾਲਮੀਕੀ ਸਮਾਜ ਹੈ, ਮੁਸਲਮਾਨ ਭਾਈਚਾਰਾ, O B C ਹੈ, ਮਨੋਰਟੀ ਹੈ, ਘੱਟ ਗਿਣਤੀ ਹੈ, ਸਭ ਦਾ ਆਸ਼ੀਰਵਾਦ ਮੈਨੂੰ ਮਿਲ ਰਿਹਾ ਵਾ। ਉਹ ਸਭ ਤੋਂ ਜ਼ਿਆਦਾ ਵੱਡੀ ਗੱਲ ਇਹ ਆ ਕਿ ਜਿਹੜਾ ਵਾਲਮੀਕੀ ਸਮਾਜ ਆ, ਜਿਹਨੂੰ ਕਿਸੇ ਗਿਣਤੀ 'ਚ ਨਹੀਂ ਪੋਲੀਟੀਕਲ ਪਾਰਟੀਆਂ ਗਿਣਦੀਆਂ, ਕਦੇ ਟਿਕਟ ਤਾਂ ਦੇਣ ਦੀ ਦੂਰ ਦੀ ਗੱਲ ਹੈ, ਕਦੇ ਸਾਡੇ ਬਾਰੇ ਵਿਚਾਰ ਵੀ ਨਹੀਂ ਹੁੰਦਾ। ਇਹ ਸਮਾਜ ਜਿਹੜਾ ਉਹ ਸਮਾਜ ਹੈ ਜਿਹੜਾ ਕਿ ਹਰ ਮਹਿਕਮੇ ਦੇ ਵਿੱਚ ਪਾਇਆ ਜਾਂਦਾ ਵਾ। ਜੇ ਦੇਸ਼ ਦੀ ਸਫਾਈ ਕੋਈ ਕਰ ਰਿਹਾ ਵਾ ਤਾਂ ਉਹ ਵਾਲਮੀਕੀਅਨ ਸਮਾਜ ਹੈ, ਪਰ ਇਹਦੇ ਬਾਰੇ ਕਦੇ ਲੋਕ ਸਭਾ ਦੇ ਵਿੱਚ, ਕਦੇ ਵਿਧਾਨ ਸਭਾ ਦੇ ਵਿੱਚ ਕਿਤੇ ਵਿਚਾਰ ਨਹੀਂ ਕੀਤਾ ਜਾਂਦਾ। ਬਿਲਕੁਲ ਸਾਨੂੰ ਰਾਜਨੀਤੀ ਤੋਂ ਇੱਕ ਵੱਖਰਾ ਕੱਢਿਆ ਹੋਇਆ ਵਾ। ਸਿਰਫ ਸਾਡੀ ਵੋਟਾਂ ਲੈਣ ਵਾਸਤੇ ਪੰਜ ਸਾਲ ਬਾਅਦ ਸਾਡੇ ਭਰਾਵਾਂ ਕੋਲ ਆਉਂਦੇ ਆ ਔਰ ਉਹਨਾਂ ਨੂੰ ਝੂਠੇ ਦਿਲਾਸੇ ਦੇ ਕੇ ਆਪਣਾ ਕੰਮ ਕੱਢ ਕੇ ਚਲੇ ਜਾਂਦੇ ਆ।
ਏਮਸ ਕਿੱਦਾਂ ਲਿਆਉਂਗੇ?
ਏਮਸ ਤਾਂ ਦੇਖੋ, ਏਮਸ ਲਿਆਣਾ ਕੋਈ ਵੱਡੀ ਗੱਲ ਨਹੀਂ, ਕੋਈ ਪ੍ਰਯਾਸ ਹੀ ਨਹੀਂ ਕਰਿਆ ਕਿਸੇ ਨੇ। ਪੁੱਛੋ ਇਹਨਾਂ ਨੂੰ, ਕਾਂਗਰਸੀਆਂ ਨੂੰ, ਲੋ ਵੀ ਅੱਜ ਲੁਧਿਆਣੇ ਦੀ ਆਬਾਦੀ ਇੰਨੀ ਹੋ ਗਈ ਆ, ਇੱਥੇ ਯੂਪੀ ਬਿਹਾਰ ਤੋਂ ਜਿਹੜੀ ਲੇਬਰ ਆ ਰਹੀ ਆ, ਤਰ੍ਹਾਂ ਤਰ੍ਹਾਂ ਕਰ ਰਹੀ ਆ, ਲੁੱਟਾਂ ਖੋਹਾਂ ਉਹਨਾਂ ਨਾਲ ਹੋ ਰਹੀ ਆ। ਹਸਪੀਟਲ 'ਚ ਜਾਓ, ਸਿਵਲ ਹਸਪੀਟਲ 'ਚ ਇੱਕ ਇੱਕ ਬੈੱਡ ਤੇ ਦੋ ਦੋ ਮਰੀਜ਼ ਪਾਏ ਹੁੰਦੇ ਆ। ਕੋਈ ਉੱਥੇ ਡਾਕਟਰ ਦਾ ਵਧੀਆ ਪ੍ਰਬੰਧ ਨਹੀਂ ਆ, ਕੋਈ ਉੱਥੇ ਨਰਸ ਦਾ ਪ੍ਰਬੰਧ ਨਹੀਂ ਆ, ਕੋਈ ਸਫਾਈ ਦਾ ਪ੍ਰਬੰਧ ਨਹੀਂ ਆ। ਇਹਨਾਂ ਨੂੰ ਪੁੱਛੋ ਤਾਂ ਇਹ ਜਵਾਬ ਤਾਂ ਦੇਣ।
ਲੇਕਿਨ ਗੱਲ ਕਰਾਂ ਰਾਜਾ ਵੜਿੰਗ ਦੀ, ਅਸ਼ੋਕ ਪਰਾਸ਼ਰ ਪੱਪੀ ਦੀ, ਜਾਂ ਗੱਲ ਕੀਤੀ ਜਾਵੇ ਤੀਜੇ ਕੈਂਡੀਡੇਟ ਦੀ, ਇਹ ਤਿੰਨੋਂ ਆਪਸ ਵਿੱਚ ਕਿਉਂ ਲੜਦੇ ਰਹਿੰਦੇ? ਤਿੰਨੋਂ ਆਪਸ ਵਿੱਚ ਬਿਆਨਬਾਜ਼ੀ ਕਿਉਂ ਕਰਦੇ ਰਹਿੰਦੇ? ਤਿੰਨੋਂ ਕਿਉਂ ਨਹੀਂ ਇਹ ਸੋਚਦੇ ਕਿ ਆਵਾਮ ਦੀ ਗੱਲ ਕੀਤੀ ਜਾਵੇ? ਉਹਦੇ ਬਾਰੇ ਉਹ ਚੁਗਲੀ ਕਰਦਾ, ਉਹਦੇ ਬਾਰੇ ਉਹ ਨਿੰਦਾ ਕਰਦਾ, ਉਹਦੇ ਬਾਰੇ ਉਹ ਗੱਲ ਕਰਦਾ। ਆਵਾਮ ਫਿਰ ਇਹ ਗੁੱਫੇ ਲੈ ਕੇ ਹੱਸਦੀ ਹੈ, ਖੇਡਦੀ ਹੈ ਤੇ ਆਖਿਰ ਵੋਟ ਉੱਥੇ ਹੀ ਪਾ ਦਿੰਦੀ ਹੈ।
ਇਹ ਪਬਲਿਕ ਨੂੰ ਮੂਰਖ ਬਣਾਉਣ ਦਾ ਕੰਮ ਕਰ ਰਹੇ ਆ। ਮੈਂ ਸਮਝਦਾ ਕਿ ਪਬਲਿਕ ਸਾਰੀ ਜਾਗ ਚੁੱਕੀ ਆ। ਇਹ ਘਿਓ ਖਿਚੜੀ ਹੋਏ ਹੋਏ ਆ। ਤੁਸੀਂ ਦੇਖਿਆ ਸਟੇਜ ਦੇ ਉੱਤੇ ਕਿਵੇਂ ਜੱਫੀਆਂ ਪਾਉਂਦੇ ਆ। ਇਹ ਸਿਰਫ ਸਾਡੇ ਲੋਕਾਂ ਨੂੰ, ਸਾਡੇ ਗਰੀਬ ਭਾਈਚਾਰੇ ਨੂੰ ਇਹ ਲੜਾਉਣ ਦਾ ਕੰਮ ਕਰ ਰਹੇ, ਆਪ ਆਪਸ 'ਚ ਮਿਲੇ ਹੋਏ ਆ। ਤਾਂ ਇਹ ਜਿਹੜੇ ਮਿਲੇ ਹੋਏ ਆ, ਇਹ ਪਬਲਿਕ ਆ ਜਿਹੜੀ, ਇਹ ਸਭ ਹੁਣ ਜਾਗਰੂਕ ਹੋ ਗਈ ਆ। ਨਹੀਂ ਤਾਂ ਇਹਨਾਂ ਨੂੰ ਕੀ ਲੋੜ ਆ? ਅੱਜ ਕਰੋੜਾਂ ਰੁਪਈਆ ਇਹਨਾਂ ਨੇ ਪ੍ਰਚਾਰ ਸਮੱਗਰੀ ਦੇ ਉੱਤੇ ਲਾਤਾ, ਪਚਾਨਵੇਂ ਲੱਖ ਰੁਪਇਆ ਚੋਣ ਕਮਿਸ਼ਨ ਸਾਹਿਬ ਨੇ ਰੱਖਿਆ ਵਾ ਖਰਚਾ। ਪਰ ਤੁਸੀਂ ਸਾਰੇ Ludhiana ਜ਼ਿਲ੍ਹੇ 'ਚ ਘੁੰਮ ਲਓ ਕਿ ਇੱਕ ਇੱਕ ਥਾਂ ਤੇ ਇਹਨਾਂ ਦੇ ਲੱਖਾਂ ਰੁਪਏ ਦੇ ਜਿਹੜੇ ਹੋਲਡਿੰਗ ਲੱਗੇ ਹੋਏ ਆ, ਇਹਨਾਂ ਨੂੰ ਕੋਈ ਪੁੱਛਣ ਵਾਲਾ ਹੀ ਨਹੀਂ ਆ। ਚੋਣ ਕਮਿਸ਼ਨ ਨੂੰ ਵੀ ਮੇਰੇ ਵਰਗਾ ਕੋਈ ਦਲਿਤ ਸਮਾਜ ਦਾ ਜਿਹੜਾ ਕੋਈ ਵ- ਅਹ ਜਿਹੜਾ ਕਿ ਮਜ਼ਦੂਰ ਦਾ ਬੇਟਾ ਖੜਾ ਹੋ ਗਿਆ, ਉਹਨੂੰ ਜ਼ਰੂਰ ਪੁੱਛੇਗਾ।
ਲੇਕਿਨ ਇਹ ਮੈਨੀਫੈਸਟੋ ਵੀ ਤੁਹਾਨੂੰ ਪੁੱਛ ਲੈਣਾ ਵੇ, ਛਾਪੇ ਕਿੱਥੋਂ, ਉਹਦੇ ਪੈਸੇ ਕਿੱਥੋਂ ਆਏ ਨੇ?
ਹਾਂ, ਇਹਦੇ ਪੈਸੇ ਮੈਂ ਦੱਸਾਂਗਾ ਜੀ।
ਜਿੰਨੇ ਮੈਂ ਛਪਾਏ ਆ, ਇਹਦਾ ਹਿਸਾਬ ਇੱਕ ਇੱਕ ਰੁਪਏ ਦਾ ਦੇਵਾਂਗਾ।
ਤੇ ਪੱਚੀ ਹਜ਼ਾਰ ਰੁਪਈਆ ਡੀਸੀ ਰੇਟ ਤੇ ਕਿੱਦਾਂ ਲਾ ਦੋਗੇ?
ਬਿਲਕੁਲ ਲਾਵਾਂਗੇ। ਮੇਰੇ ਸਮਾਜ ਨਾਲ ਹਾਲ ਧੱਕੇਸ਼ਾਹੀ ਹੋ ਰਹੀ ਆ।
ਹੂੰ
ਅੱਠ ਅੱਠ ਨੌ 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 ਹਜ਼ਾਰ ਸੇ ਗੰਦ ਚੁੱਕ ਰਹੇ ਆ ਸੀਵਰੇਜ ਦੇ ਵਿੱਚ, ਦੇਖੋ ਉਹਨਾਂ ਦੀ ਮੌਤ ਹੋ ਜਾਂਦੀ ਆ, ਕੋਈ ਉਹਨਾਂ ਨੂੰ ਮੈਡੀਕਲ ਨਹੀਂ ਮਿਲ ਰਿਹਾ।
ਬਿਲਕੁਲ।
ਇਹਨਾਂ ਨੇ ਗੱਲ ਕਰੀ ਸੀ ਕਿ ਅਸੀਂ ਪੱਕੇ ਕਰਾਂਗੇ ਮੁਲਾਜ਼ਮ, ਓਵਰ ਏਜ ਵਾਲੇ ਸਾਰੇ ਤਰ੍ਹਾਂ ਤਰ੍ਹਾਂ ਕਰਦੇ ਆ।
ਹੂੰ
ਅੱਜ ਉਹਨਾਂ ਦੀ ਪੰਤਾਲੀ ਪੰਤਾਲੀ ਪੰਜਾਹ ਪੰਜਾਹ ਸਾਲ ਦੀ ਉਮਰ ਹੋ ਗਈ, ਕਾਰਪੋਰੇਸ਼ਨ ਦੇ ਵਿੱਚ ਗੰਦਗੀ ਚੁੱਕਦੇ ਹੋ।
ਇੱਕ ਹੋਰ ਨਵੀਂ ਪਾਲਿਸੀ ਲਿਆ ਰਹੇ ਨੇ ਆ, ਜਿਹੜੇ ਮੁਲਾਜ਼ਮ ਜਿਹੜੇ ਪੱਕੇ ਸੀਗੇ ਨਾ, ਜਿਹੜੇ ਪੁਰਾਣੇ ਪੱਕੇ ਮੁਲਾਜ਼ਮ ਸੀ, ਜਿਹਨਾਂ ਦੀ ਡੈਥ ਹੋ ਜਾਂਦੀ ਹੈ ਕਿਸੇ ਤਰੀਕੇ ਨਾਲ, ਬਿਮਾਰੀ ਕਾਰਨ ਕੁਝ ਹੋ ਜਾਂਦਾ ਵਾ, ਉਹਨਾਂ ਦੇ ਬੱਚੇ ਸਰਕਾਰੀ ਨੌਕਰੀ ਲੱਗਦੇ ਸੀਗੇ ਨਾ, ਉਹ ਨਵੀਂ ਪਾਲਿਸੀ ਆ ਰਹੀ ਹੈ ਕਿ ਉਹ ਵੀ ਡੀਸੀ ਰੇਟ ਤੇ ਲਗਾਏ ਜਾਣਗੇ, ਉਹ ਵੀ ਪੱਕੇ ਨਹੀਂ ਕੀਤੇ ਜਾਣਗੇ।
ਇਹ ਤਾਂ ਸ਼ਰੇਆਮ ਦਲਿਤ ਸਮਾਜ ਦਾ ਕਤਲ ਕਰ ਰਹੇ ਆ ਔਰ ਇਹ ਲੰਬੇ ਸਮੇਂ ਤੋਂ ਸਾਜ਼ਿਸ਼ ਰਚ ਰਹੇ ਆ ਵੀ ਇਹਨਾਂ ਨੂੰ ਹੋਰ ਕਿਵੇਂ ਗੁਲਾਮ ਬਣਾਇਆ ਜਾਵੇ। ਇਹਨਾਂ ਨੇ ਉਹ ਨਹੀਂ ਕਰਿਆ, ਠੇਕੇ ਤੇ ਕਰਤਾ ਕੰਮ। ਉਸ ਤੋਂ ਇਲਾਵਾ ਇਹਨਾਂ ਨੇ ਅੱਜ ਕੀ ਕਰ ਰਹੇ ਆ? ਇਹਨਾਂ ਨੇ ਪੈਨਸ਼ਨ ਦੀ ਗੱਲ ਕਰੀ ਵੀ ਅਸੀਂ ਪੁਰਾਣੀ ਪੈਨਸ਼ਨਾਂ ਬਹਾਲ ਕਰਾਂਗੇ।
ਹੂੰ
ਤੁਸੀਂ ਦੱਸੋ ਵਿਸ਼ਾਲ ਜੀ, ਇੱਕ ਸੀਐਮ ਸਾਹਿਬ ਸਾਡੇ ਪੰਜਾਬ ਦੇ ਇੱਕ ਅਨਾਉਂਸਮੈਂਟ ਕਰ ਜਾਂਦੇ ਆ, ਇੰਪਲੀਮੈਂਟੇਸ਼ਨ ਨਹੀਂ ਹੁੰਦਾ, ਤਾਂ ਸੀਐਮ ਤੇ ਵਿਸ਼ਵਾਸ ਕੌਣ ਕਰੇਗਾ?
ਤੁਹਾਨੂੰ ਪਤਾ ਸੀਐਮ ਸਾਹਿਬ ਨੇ ਇੱਕ ਵਾਅਦਾ ਵੀ ਕੀਤਾ ਸੀਗਾ ਜਦੋਂ ਐਨਓਸੀਆਂ ਜਿਹੜੀਆਂ ਸ਼ੁਰੂ ਕਰ ਦਿੱਤੀਆਂ ਗਈਆਂ, ਐਨਓਸੀਆਂ ਮਿਲ ਜਾਣਗੀਆਂ, ਸਭ ਕੁਝ ਹੋ ਜਾਊਗਾ, ਉਸ ਤੋਂ ਬਾਅਦ ਭੁੱਲ ਜਾਂਦੇ ਨੇ ਉਹ ਮੇਰੇ ਖਿਆਲ ਨਾਲ।
ਮੈਂ ਕਿਹਾ ਉਹ ਭੁਲੇਖੜ ਨੇ, ਪਤਾ ਨਹੀਂ ਕੀ ਆ, ਕਮੇਟੀਆਂ ਕਰਦੇ ਆ ਕਿਵੇਂ, ਪਹਿਲੇ ਜਿਵੇਂ ਕਰਦੇ ਸੀ। ਉਹਨਾਂ ਨੂੰ ਵੈਸੇ ਅੱਜ ਸਤਿਕਾਰਯੋਗ ਹੈ, ਸੀਐਮ ਸਾਹਿਬ ਹੈ ਪੰਜਾਬ ਦੇ, ਉਹਨਾਂ ਦੇ ਮੂੰਹੋਂ ਜੋ ਇੱਕ ਇੱਕ ਸ਼ਬਦ ਹੈ ਉਹ ਕਾਨੂੰਨ ਬਣਨਾ ਚਾਹੀਦਾ ਵਾ।
ਲੇਕਿਨ ਇੰਪਲੀਮੈਂਟ ਨਹੀਂ ਕੀਤਾ ਜਾਂਦਾ। ਡੀਸੀ ਮੰਨਦਾ ਹੀ ਨਹੀਂ, ਜ਼ਿਲ੍ਹੇ ਦਾ ਡੀਸੀ ਮੰਨਦਾ ਹੀ। ਡੀਸੀ ਕਹਿੰਦਾ ਬੋਲ ਕੇ ਬੋਲ ਕੇ ਸਾਡੇ ਕੋਲ ਕਾਪੀਆਂ ਕੋਈ ਆਈਆਂ ਨਹੀਂ ਗੀਆਂ, ਰਜਿਸਟਰ ਜਿਨ੍ਹਾਂ ਨੇ ਕਲੋਨੀਆਂ ਕੱਟੀਆਂ ਜਾਣ ਪਹਾੜ ਦੇ ਵਿੱਚ, ਲੋਕ ਜਾਣ ਪਹਾੜ ਦੇ ਵਿੱਚ, ਸਾਨੂੰ ਕੀ ਲੈਣਾ ਦੇਣਾ। ਭਗਵੰਤ ਮਾਨ ਸਾਹਿਬ ਨੇ ਬੋਲਿਆ, ਮੁੱਖ ਮੰਤਰੀ ਨੇ ਬੋਲਿਆ, ਲੇਕਿਨ ਸਾਡੇ ਕੋਲ ਕੋਈ ਨੋਟਿਸ ਨਹੀਂ ਆਇਆ।
ਅੱਜ ਗਰੀਬ ਲੋਕ ਇਸੇ ਗੱਲੋਂ ਤਾਂ ਦੁਖੀ ਆ ਵੀ ਜਿਹੜਾ ਇਹ ਆਮ ਆਦਮੀ ਪਾਰਟੀ ਜਦੋਂ ਆਈ, ਵੱਡੇ ਵੱਡੇ ਸੁਪਨੇ ਦਿਖਾਏ ਇਹਨਾਂ ਨੇ ਔਰ ਅਨਾਉਂਸਮੈਂਟ ਕਰਕੇ ਪੰਜਾਹ ਪੰਜਾਹ ਗਜ ਵਾਲੇ ਉਹ ਗਰੀਬ ਲੋਕ ਹੈ ਜਿਨ੍ਹਾਂ ਨੇ ਉਹ ਮਕਾਨ ਖਰੀਦੇ ਹੋਏ ਆ, ਉਹ ਵੀ ਕਿਸ਼ਤਾਂ ਤੇ, ਉਹਨਾਂ ਦੀਆਂ ਰਜਿਸਟਰੀਆਂ ਨਹੀਂ ਹੋ ਰਹੀਆਂ।
ਹੂੰ
ਬਿਜਲੀ ਮੁਫਤ ਦੀ ਗੱਲ ਕਰ ਰਹੇ, ਜਦੋਂ ਮੀਟਰ ਨਹੀਂ ਲੱਗਣਾ ਤਾਂ ਫਿਰ ਬਿਜਲੀ ਮੁਫਤ ਕਿਹਨੂੰ ਮਿਲੇਗੀ?
ਬਾਈ ਜੀ, ਜਦੋਂ ਬਿਜਲੀ ਆਣੀ ਨਹੀਂ ਤੇ ਗਾਂ ਸਾਹਿਬ ਤਾਂ ਬਿੱਲ ਕਿੱਥੋਂ ਆਣੇ?
ਮੈਂ ਕਹਿ ਰਿਹਾ ਜੀ, ਨਾ ਮੀਟਰ ਲੱਗਣੇ, ਨਾ ਬਿਜਲੀ ਆ ਰਹੀ ਅੱਜ। ਅੱਜ ਦੂਜੇ ਪਾਸੇ ਦੇਖੋ, ਪੰਜਾਬ ਸਾਡਾ ਕਿੰਨਾ ਕਰਜ਼ਾਈ ਕਰਤਾ ਇਹਨਾਂ ਨੇ ਢਾਈ ਸਾਲ ਦੇ ਵਿੱਚ। ਤਾਂ ਇਹ ਤਾਂ ਪਬਲਿਕ ਹੈ, ਇਹ ਜਵਾਬ ਤਾਂ ਮੰਗੇਗੀ।
ਹਜ਼ਾਰ ਰੁਪਈਆ ਦੇਣ ਦੀ ਪਾਲਿਸੀ ਵੀ ਕਹਿਤੀ, ਜਦੋਂ ਜਿੱਤ ਗਏ ਤੇ ਹਜ਼ਾਰ ਰੁਪਈਆ ਮਹਿਲਾਵਾਂ ਨੂੰ ਵੀ ਦੇ ਦਿੱਤਾ ਜਾਊਗਾ।
ਇਹ ਗੱਲ ਇਹ ਹੈ, ਮੈਂ ਤੁਹਾਨੂੰ ਦੱਸ ਰਿਹਾ ਵੀ ਜਿਹੜਾ ਚੀਫ ਮਿਨਿਸਟਰ ਅਨਾਉਂਸਮੈਂਟ ਕਰਕੇ ਐਨਓਸੀ ਕਿੰਨੀ ਕੁ ਵੱਡੀ ਗੱਲ ਆ, ਮਿੰਟਾਂ 'ਚ ਹੋ ਸਕਦੀ। ਡੀਸੀ ਸਾਹਿਬ ਨੂੰ, ਚੀਫ ਚੀਫ ਸੈਕਟਰੀ ਨੂੰ ਆਦੇਸ਼ ਹੀ ਕਰਨੇ ਆ, ਤਾਂ ਨਾਲ ਦੀ ਨਾਲ ਗਰੀਬਾਂ ਦਾ ਭਲਾ ਹੋ ਜਾਣਾ ਸੀ।
ਬਿਲਕੁਲ। ਹੂੰ
ਹਜ਼ਾਰ ਰੁਪਏ ਦੀ ਗੱਲ ਆ, ਹਜ਼ਾਰ ਰੁਪਏ ਦੇਖ ਲਓ, ਅਠਾਈ ਮਹੀਨੇ ਨਿਕਲ ਗਏ ਸਰਕਾਰ ਨੂੰ, ਨਾ ਸਾਡਾ ਡਿਪਟੀ ਸੀਐਮ ਬਣਾਇਆ ਐਸੀ, ਨਾ ਮਹਿਲਾਵਾਂ ਨੂੰ ਕੋਈ ਹਜ਼ਾਰ ਰੁਪਏ ਦਿੱਤਾ। ਮਤਲਬ ਕਹਿਣੀ ਕਥਨੀ 'ਚ ਫਰਕ ਆ।
ਸੁਖਬੀਰ ਬਾਦਲ ਨੂੰ ਕਿੱਦਾਂ ਦੇ? ਸੁਖਬੀਰ ਬਾਦਲ ਨੇ ਤਾਂ ਤੁਹਾਨੂੰ ਬੜਾ ਕੁਝ ਦਿੱਤਾ ਵੀ ਹੈ, ਦੇਣ ਵੀ ਹੈਗੀ ਹੈ ਐਸਸੀ ਭਾਈਚਾਰੇ ਨੂੰ ਦੇਣ ਦੀ। ਸੁਖਬੀਰ ਨੇ ਬੜਾ ਕੰਮ ਵੀ ਕੀਤਾ, ਸੁਖਬੀਰ ਕਹਿੰਦਾ ਆਪਣੇ ਮੂੰਹੋਂ।
ਦੇਖੋ, ਉਹ ਕਹਿੰਦੇ ਆ, ਪਰ ਉਹਨਾਂ ਨੂੰ ਇਹ ਵੀ ਪੁੱਛੋ ਕਿ ਜਿਹੜਾ ਐਸੀ ਸਮਾਜ ਆ, ਜਿਹੜਾ ਦਲਿਤ ਸਮਾਜ ਆ, ਉਹਨਾਂ ਨੇ ਵੀ ਉਹਨਾਂ ਨੂੰ ਅਸੀਂ ਆਪਣੇ ਸਿਰ ਤੇ ਬਿਠਾ ਕੇ ਰੱਖਿਆ ਵਾ।
ਹੂੰ
ਕਿਸੇ ਨੇ ਇੰਨਾ ਕੰਮ ਨਹੀਂ ਕਰਿਆ ਹੋਣਾ ਜਿੰਨਾ ਅਸੀਂ ਕਰਿਆ ਵਾ, ਭਾਵਾ ਨੇ ਕਰਿਆ ਵਾ, ਪਰ ਉਹਨਾਂ ਨੇ ਵੀ ਸਾਡੇ ਨਾਲ ਧੋਖਾ ਕਰਿਆ ਵਾ। ਔਰ ਧੋਖਾ ਵੀ ਉਹ ਕਿ ਬਾਹਰਲੀ ਪਾਰਟੀਆਂ ਦੇ ਵਿੱਚੋਂ ਲਿਆ ਲਿਆ ਕੇ ਟਿਕਟਾਂ ਦੇ ਰਹੇ ਆ।
ਬਿਲਕੁਲ।
ਪਰ ਸਾਡੇ ਸਮਾਜ ਨੂੰ ਕੋਈ ਟਿਕਟ ਨਹੀਂ ਦਿੱਤੀ।
ਹੂੰ
ਆਮ ਆਦਮੀ ਪਾਰਟੀ ਦੀ ਗੱਲ ਕਰ ਰਹੇ ਹੋ, ਕਿੰਨੇ ਵੱਡੇ ਵੱਡੇ ਵਾਅਦੇ ਕਰੇ ਸੀ, ਵਲੰਟੀਅਰ ਕੋ ਹਮ ਦੇਂਗੇ ਜੀ ਟਿਕਟ। ਹੁਣ ਉਹਨਾਂ ਨੂੰ ਪੁੱਛੋ ਜਾ ਕੇ ਕਿਹੜੇ ਵਲੰਟੀਅਰ ਨੂੰ ਦਿੱਤੀ ਆ। ਕੋਈ ਕਾਂਗਰਸ ਚੋਂ ਜਾ ਕੇ ਲਿਆ ਰਹੇ, ਕੋਈ ਬੀਜੇਪੀ ਚੋਂ ਲਿਆ ਰਹੇ ਆ, ਕੋਈ ਅਕਾਲੀ ਦਲ ਚੋਂ ਲਿਆ ਰਹੇ। ਦੇਖੋ ਜਲੰਧਰ ਦੇ ਵਿੱਚ ਦੇਖੋ, ਫਤਿਹਗੜ੍ਹ ਸਾਹਿਬ ਤੋਂ ਦੇਖੋ, ਉਹਨਾਂ ਨੂੰ ਟਿਕਟਾਂ ਦੇ ਰਹੇ ਆ।
ਲੁਧਿਆਣੇ 'ਚ ਵੀ ਤਾਂ ਦੇਖ ਲਓ, ਲੁਧਿਆਣੇ 'ਚ ਕਿਹੜੇ ਬਾਹਰਲੇ ਆਏ ਨੇ।
ਲੁਧਿਆਣੇ ਲੁਧਿਆਣੇ 'ਚ ਦੇਖ ਲਓ। ਇਹ ਤਾਂ ਹੁਣ ਮੈਂ ਉਹ ਜਿਹੜੇ ਵਰਕਰ ਆ, ਭਾਵੇਂ ਉਹ ਬੀਜੇਪੀ 'ਚ ਆ, ਅਕਾਲੀ ਦਲ 'ਚ ਆ, ਕਾਂਗਰਸ 'ਚ ਆ, ਚਾਹੇ ਉਹ ਕਿਸੇ ਵੀ ਪਾਰਟੀ 'ਚ, ਉਹਨਾਂ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਵੀਰੋ, ਮੈਂ ਤੁਹਾਡੀ ਲੜਾਈ ਲੜ ਰਿਹਾ, ਨਾ ਕਿ ਮੈਂ ਆਪਣੀ, ਕਿਉਂਕਿ ਤੁਹਾਡੇ ਨਾਲ ਧੋਖਾ ਕਰਿਆ ਵਾ। ਬਾਹਰੋਂ ਕੈਂਡੀਡੇਟ ਲਿਆ ਲਿਆ ਕੇ ਉਹਨਾਂ ਨੂੰ ਟਿਕਟਾਂ ਦਿੱਤੀ ਗਈ, ਫਿਰ ਤੁਸੀਂ ਕਦੋਂ ਲੀਡਰ ਬਣੋਗੇ, ਕਦੋਂ ਤੁਸੀਂ ਇਲੈਕਸ਼ਨ ਲੜੋਗੇ? ਤਾਂ ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਮੈਂ ਕਿ ਮੈਂ ਤੁਹਾਡਾ ਭਰਾ ਨਰੇਸ਼ ਧੀਗਾਂਣ ਤੁਹਾਡੇ ਕਰਕੇ ਖੜਾ ਹੋਇਆ ਵਾਂ, ਲੁਧਿਆਣੇ ਦੇ ਵਿਕਾਸ ਦੇ ਲਈ ਖੜਾ ਹੋਇਆ ਵਾਂ। ਔਰ ਬਹੁਤ ਸਾਰਾ ਜਿਹੜਾ ਧੱਕਾ ਹੋ ਰਿਹਾ ਵਾ ਸਮਾਜ ਦੇ ਨਾਲ। ਅੱਜ ਕਲੋਨੀਆਂ ਦੀ ਗੱਲ ਕਰ ਲਈ ਆਪਾਂ, ਜਿਹੜੀ ਗਰੀਬਾਂ ਦੀ ਕਲੋਨੀ ਪੰਜਾਹ ਪੰਜਾਹ ਸਾਲ ਹੋ ਗਏ ਬਣੀ ਹੋਈ ਆ, ਰਜਿਸਟਰੀਆਂ ਨਹੀਂ ਹੋਈਆਂ ਉਹਨਾਂ ਦੀ।
ਹੂੰ
ਹਰ ਪੰਜ ਸਾਲ ਬਾਅਦ ਆਉਂਦੇ, ਅਸੀਂ ਰਜਿਸਟਰੀਆਂ ਕਰਾ ਦਾਂਗੇ, ਘੱਟ ਫੀਸ ਤੇ ਕਰਾ ਦਾਂਗੇ। ਉਹ ਵਿਚਾਰੇ ਨਹੀਂ ਜਾਂਦਾ, ਰਜਿਸਟਰੀਆਂ ਤਾਂ ਦੂਰ ਦੀ। ਅੱਜ ਇੰਨੀਆਂ ਕਲੋਨੀਆਂ, ਮੇਰੇ ਕੋਲ ਸੈਂਕੜੇ ਕਲੋਨੀਆਂ ਵਾ, ਪਰ ਕੋਈ ਨਹੀਂ ਹੋ ਰਿਹਾ।
ਬਿਲਕੁਲ। ਇਹ ਤੁਹਾਨੂੰ ਨੋਰਮਲ ਸਿੰਪਲ ਜੇ ਸਿੰਪਲ ਕੱਪੜੇ ਦੇ ਵਿੱਚ ਤੁਹਾਨੂੰ ਮੈਂ ਸ਼ੂਜ਼ ਤੋਂ ਲੈ ਕੇ ਉੱਪਰ ਤੱਕ ਦਿਖਾਊਂਗਾ। ਇਹ ਕੋਈ ਰਸੂਖਦਾਰ ਲੀਡਰ ਨਹੀਂ ਹੈਗਾ, ਇਹ ਕੋਈ ਰਸੂਖਦਾਰ ਆਦਮੀ ਵੀ ਨਹੀਂ ਹੈਗਾ। ਇਹ ਇੱਕ ਐਸਸੀ ਸਮਾਜ ਤੋਂ ਖੜੇ ਹੋਏ ਸ਼ਖਸ ਨੇ ਨਰੇਸ਼ ਧੀਗਾਂਣ, ਜਿਨ੍ਹਾਂ ਦਾ ਚੋਣ ਨਿਸ਼ਾਨ ਬੈਟ ਹੈ। ਇਹ ਸਮਾਜ ਦੀ ਗੱਲ ਕਰ ਰਹੇ ਨੇ। ਸਮਾਜ ਆ ਕੇ ਸਮਾਜ ਨੂੰ ਵੀ ਚਾਹੀਦਾ ਕਿ ਇਹ ਸਾਦੇ ਕੱਪੜਿਆਂ ਦੇ ਵਿੱਚ ਘੁੰਮਣ ਵਾਲੇ ਸ਼ਖਸ ਨੂੰ ਆਖਿਰ ਐਮਪੀ ਦੀ ਸੀਟ ਜਿਤਾਣੀ ਚਾਹੀਦੀ ਹੈ। ਜਿਤਾਣੀ ਇਸ ਕਰਕੇ ਚਾਹੀਦੀ ਹੈ ਕਿ ਐਮਪੀ ਬਣਨ ਤੋਂ ਬਾਅਦ ਜਿਹੜੇ ਦੱਬੇ ਕੁਚਲੇ ਮਜ਼ਲੂਮ ਜਿਹੜੇ ਐਸਸੀ ਸਮਾਜ ਦੇ ਲੋਕ ਜਿਹੜੇ ਨੇ, ਉਹ ਆਪਣੀ ਆਵਾਜ਼ ਖੁਦ ਬੁਲੰਦ ਕਰ ਲੈਣਗੇ। ਜੋ ਮੈਨੀਫੈਸਟੋ ਹੈ ਉਹ ਤੇ ਇੱਕ ਤੋਂ ਇੱਕ ਗੱਲ ਪੱਕੀ ਵਾਅਦਾ ਕੀਤਾ ਇਹਨਾਂ ਨੇ, ਕਰਨਗੇ ਤੇ ਯਕੀਨੀ ਬਣਾਉਣਗੇ ਵੀ। ਲੁਧਿਆਣਾ ਤੋਂ ਕੈਮਰਾਮੈਨ ਧਰਮੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.